ਵੀ ਆ ਸਾਡੀ ਉਸ ਨੌਜਵਾਨ ਦੀ ਮੌਤ ਹੋ ਗਈ, ਉਹਦੀ ਡੈੱਡ ਬਾਡੀ ਹਸਪਤਾਲ 'ਚ ਪਈ ਹੈ, ਉਹਦਾ ਦਸ ਲੱਖ ਮੁਆਵਜ਼ਾ ਦੇਵੇ ਤੇ ਕਰਜ਼ੇ ਤੇ ਲੀਕ ਮਾਰੇ, ਇੱਕ ਪਰਿਵਾਰ ਦੇ ਨੌਕਰੀ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ। ਮੁਆਵਜ਼ਾ ਵੀ ਲਵਾਂਗੇ, ਕਰਜ਼ੇ ਤੇ ਲੀਕ ਵੀ ਮਰਵਾਵਾਂਗੇ, ਨੌਕਰੀ ਵੀ ਲਵਾਂਗੇ, ਪਹਿਲਾਂ ਵੀ ਲੈਤੀਆਂ ਨੇ।
ਬੀਕੇ ਉਗਰਾਹਾਂ ਦੇ ਵੱਲੋਂ ਪੱਕਾ ਮੋਰਚਾ ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬਾਹਰ ਲਾਇਆ ਹੋਇਆ। ਇਸ ਵੇਲੇ ਇਹ ਤਸਵੀਰ ਪਟਿਆਲਾ ਸ਼ਹਿਰ ਦੀ ਹੈ, ਜਦੋਂ ਤੁਸੀਂ ਦੇਖ ਸਕਦੇ ਹੋ ਬੀਕੇ ਉਗਰਾਹਾਂ ਜਥੇਬੰਦੀ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ, ਹਾਲਾਂਕਿ ਦੋ ਦਿਨ ਦਾ ਕਾਲ ਦਿੱਤਾ ਗਿਆ ਸੀ, ਲੇਕਿਨ ਮੌਕੇ ਨੂੰ ਵੇਖਦੇ ਹੋਏ, ਮੌਜੂਦਾ ਹਾਲਾਤਾਂ ਨੂੰ ਵੇਖਦੇ ਹੋਏ ਇਹ ਐਕਸਟੈਂਡ ਕਰ ਦਿੱਤਾ ਗਿਆ, ਹੋਰ ਵਧਾ ਦਿੱਤਾ ਗਿਆ। ਔਰ ਅੱਜ ਦੁਖਦਾਇਕ ਖਬਰ ਇਸ ਮੋਰਚੇ ਤੋਂ ਵੀ ਸਾਹਮਣੇ ਆਈ ਕਿ ਇੱਥੋਂ ਇੱਕ ਮੋਰਚੇ ਦੇ ਵਿੱਚ ਬੈਠੇ ਕਿਸਾਨ ਨਰਿੰਦਰਪਾਲ ਸਿੰਘ ਦੀ ਜਿਹੜੀ ਉਹ ਮੌਤ ਹੋ ਜਾਂਦੀ ਹੈ ਸਿਹਤ ਵਿਗੜਨ ਕਰਕੇ, ਲੇਕਿਨ ਉੱਦਾਂ ਹੀ ਸਟੇਜ ਜਿਹੜਾ ਉਹ ਚੱਲ ਰਿਹਾ ਹੈਗਾ। ਬੀਕੇ ਉਗਰਾਹਾਂ ਦੇ ਆਗੂ ਸਾਡੇ ਨਾਲ ਮੌਜੂਦ ਨੇਗੇ। ਬਾਪੂ ਜੀ, ਕੀ ਕਹੋਗੇ, ਕਿਉਂਕਿ ਅੱਜ ਇੱਕ ਕਿਸਾਨ ਦੀ ਸ਼ਹਾਦਤ ਵੀ ਹੋਈ ਹੈ ਇਸ ਮੋਰਚੇ 'ਚ?
ਦੇਖੋ, ਜਦੋਂ ਕੋਈ ਮੋਰਚੇ ਲੱਗਦੇ ਨੇ, ਕਿਸਾਨਾਂ ਦੀਆਂ ਸ਼ਹੀਦੀਆਂ ਪੈ ਜਾਂਦੀਆਂ ਨੇ, ਕਿਉਂਕਿ ਇਹਨਾਂ ਸਰਕਾਰਾਂ ਕੋਲੇ ਕੋਈ ਪ੍ਰਬੰਧ ਨਹੀਂ, ਬਿਮਾਰੀਆਂ ਬਹੁਤ ਨੇ ਲੋਕਾਂ ਨੂੰ, ਬਰਬਾਰ ਇੱਥੇ ਪ੍ਰਬੰਧ ਮਾੜਾ ਹੈ। ਇਸ ਕਰਕੇ ਸੱਤ ਸੌ ਤੀਹ ਬੰਦੇ ਸਾਡੇ ਦਿੱਲੀ ਸ਼ਹੀਦ ਹੋ ਗਏ ਤੇ ਤੇ ਜਿਹੜਾ ਹਰਿਆਣੇ ਦੇ ਬਾਰਡਰਾਂ ਤੇ ਅੰਦੋਲਨ ਚੱਲ ਰਿਹਾ ਸਾਡੇ ਭਾਈਚਾਰੇ ਚੋਂ, ਉੱਥੇ ਵੀ ਦੋ ਕਿਸਾਨਾਂ ਦੀ ਰਿਪੋਰਟ ਹੈ ਵੀ ਦੋ ਕਿਸਾਨ ਸ਼ਹੀਦ ਹੋ ਗਏ। ਅੱਜ ਤੜਕੇ ਰਾਤ ਇੱਥੇ ਵੀ ਸਾਡਾ ਬਠੋਈ ਕਲਾਂ ਦਾ ਨੌਜਵਾਨ ਸਾਡਾ ਪੰਤਾਲੀ ਸਾਲਾਂ ਦਾ, ਉਹ ਸ਼ਹੀਦ ਹੋ ਗਿਆ। ਇਸ ਕਰਕੇ ਅਸੀਂ ਪੰਜਾਬ ਦੀ ਸਰਕਾਰ ਨੂੰ ਕਹਿੰਦੇ ਹਾਂ, ਕੇਂਦਰ ਦੀ ਸਰਕਾਰ ਤੋਂ ਵੀ ਮੰਗਾਂ ਨੇ ਸਾਡੀਆਂ ਵੀ ਆ ਸਾਡੀ ਉਸ ਨੌਜਵਾਨ ਦੀ ਮੌਤ ਹੋ ਗਈ, ਉਹਦੀ ਡੈੱਡ ਬਾਡੀ ਹਸਪਤਾਲ 'ਚ ਪਈ ਹੈ, ਉਹਦਾ ਦਸ ਲੱਖ ਮੁਆਵਜ਼ਾ ਦੇਵੇ ਤੇ ਕਰਜ਼ੇ ਤੇ ਲੀਕ ਮਾਰੇ, ਇੱਕ ਪਰਿਵਾਰ ਦੇ ਨੌਕਰੀ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ। ਇਹ ਸਾਡੀ ਪੰਜਾਬ ਸਰਕਾਰ ਤੋਂ ਮੰਗ ਹੈ, ਅਸੀਂ ਪਹਿਲਾਂ ਵੀ ਲੈਂਦੇ ਹਾਂ।
ਹੁਣ ਤੱਕ ਕੋਈ ਪ੍ਰਸ਼ਾਸਨ ਨੇ ਰਾਬਤਾ ਕੀਤਾ ਤੁਹਾਡੇ ਨਾਲ?
ਅਜੇ ਤੱਕ ਕਿਸੇ ਨੇ ਰਾਬਤਾ ਨਹੀਂ ਕੀਤਾ। ਹੁਣ ਸਾਡੇ ਸਾਥੀ ਹਸਪਤਾਲ ਜਾ ਕੇ ਆਏ ਨੇ, ਉਹਦੀ ਡੈੱਡ ਬਾਡੀ ਫਰਿੱਜ ਦੇ ਵਿੱਚ ਹੈ। ਇਸ ਕਰਕੇ ਜਿਹੜੀਆਂ ਸਾਡੀਆਂ ਇਹ ਮੰਗਾਂ ਨੇ, ਅਸੀਂ ਪਹਿਲਾਂ ਦੋ ਰੋਜ਼ਾ ਧਰਨਾ ਲਿਖਿਆ ਸੀ ਇੱਥੇ, ਕੱਲ੍ਹ ਸਾਡੇ ਕੋਲੇ ਆ ਗਿਆ ਵੀ ਬਾਈ ਤਰੀਕ ਤੱਕ ਲਗਾਤਾਰ ਚੱਲੂਗਾ ਇਹ। ਫਿਰ ਸੰਯੁਕਤ ਮੋਰਚੇ ਦੀ ਕੀ ਮੀਟਿੰਗ ਹੁੰਦੀ ਹੈ, ਕਿਉਂਕਿ ਉਧਰ ਕੇਂਦਰ ਦੀ ਸਰਕਾਰ ਖੇਖਣ ਕਰ ਰਹੀ ਹੈ। ਚੌਥੀ ਮੀਟਿੰਗ ਦੇ ਵਿੱਚ ਵੀ ਕੁਛ ਨਹੀਂ ਕੁਛ ਨਹੀਂ ਨਿਕਲਿਆ ਹੈਗਾ, ਕਦੇ ਕੁਛ ਹੈ ਕਦੇ ਕੁਛ ਹੈ, ਤੁਹਾਡਾ ਕਮਿਟਮੈਂਟ ਕਰਾ ਦੇਣਾ ਜੀ, ਕਿਸੇ ਕੰਪਨੀ ਨਾਲ ਪੰਜ ਸਾਲਾਂ ਵਾਸਤੇ ਉਹ ਕਰਾ ਦੇਣਾ। ਇਹ ਅਸੀਂ ਚੰਗੀ ਤਰ੍ਹਾਂ ਗੱਲਾਂ ਜਾਣਦੇ ਹਾਂ। ਇਸ ਕਰਕੇ ਕੇਂਦਰ ਸਰਕਾਰ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਇਹ ਚੇਤਾਵਨੀ ਹੈ। ਕੱਲ੍ਹ ਪੰਜਾਬ ਦੀ ਸਰਕਾਰ ਨੇ ਇੱਕ ਨਵਾਂ ਦਾਅ ਖੇਲਿਆ ਤੇ ਉਹਨਾਂ ਦੇ ਨਾਨਕੇ ਕਿੱਥੇ ਨੇ, ਤੇਰਾ ਪਿੰਡ ਕਿਹੜਾ ਹੈ, ਤੇਰਾ ਨਾਂ ਕੀ ਹੈ, ਤੁਹਾਡੀ ਗੱਡੀ ਦਾ ਨੰਬਰ ਕੀ ਹੈ, ਤੁਸੀਂ ਦੋਜੀ ਦੁੱਧ ਬਣੇ ਦਾ ਕੰਮ ਕਰਦੇ ਹੋ, ਇਹੋ ਜਿਹਾ ਕੁਛ ਹੋਰ ਇਹ ਵੀ ਚਲਾ ਲਿਆ ਦੀ ਖੇਖਣ ਇਹਨਾਂ ਨੇ। ਜਿਹੜਾ ਪ੍ਰਧਾਨ ਭਗਵੰਤ ਮਾਨ ਕਹਿੰਦਾ ਮੈਂ ਤਾਂ ਇੱਕ ਕਿਸਾਨਾਂ ਦਾ ਮਦਈ ਹੈ, ਮੈਂ ਤਾਂ ਵਕੀਲ ਬਣ ਕੇ ਬਹਿਣਾ। ਜੇ ਵਕੀਲ ਬਣ ਕੇ ਬਹਿਣਾ ਤੂੰ ਪਹਿਲਾਂ ਤੂੰ ਆਪਦੀਆਂ ਮੰਗਾਂ ਦੇ ਜਿਹੜੀਆਂ ਦਿੰਦਾ ਕਿਸਾਨਾਂ ਨੂੰ, ਫਿਰ ਤੂੰ ਕਹਿੰਦਾ ਹੋ ਜਾਏਗਾ ਕੇਂਦਰ ਨੂੰ ਵੀ ਮੈਂ ਕਿਸਾਨਾਂ ਦਾ।
ਕੱਲ ਉਹ ਕਹਿੰਦੇ ਸੀ, ਕਹਿੰਦੇ ਅਸੀਂ ਦਾਲਾਂ ਉਗਾਵਾਂਗੇ, ਸਾਨੂੰ ਦਾਲਾਂ ਤੇ ਐਮਐਸਪੀ ਦਿੱਤੀ ਜਾਵੇ। ਮੁੱਖ ਮੰਤਰੀ ਨੇ ਮੰਗ ਰੱਖੀ ਹੈ, ਕਹਿੰਦੇ ਕਿ ਅਸੀਂ ਦਾਲਾਂ ਉਗਾਵਾਂਗੇ, ਸਾਨੂੰ ਐਮਐਸਪੀ ਦੇਵੇ ਕੇਂਦਰ।
ਕਹਿਣ ਨੂੰ ਬਹੁਤ ਕੁਝ ਕਹਿੰਦਾ, ਚੁਟਕਲੇ ਛੱਡਦਾ ਹਜੇ ਤਾਂ। ਸਾਡਾ ਇਹ ਜਿਹੜਾ ਅੰਦੋਲਨ ਹੈ, ਜਿਹੜਾ ਉਹਨਾਂ ਤੇ ਕਿਸਾਨਾਂ ਦੇ ਜ਼ਬਰ ਹੋਇਆ, ਜਿਹੜੇ ਚਾਰ ਪੰਜ ਸੌ ਮੁੰਡਾ ਫੱਟੜ ਕੀਤਾ, ਇਹ ਕੇਂਦਰ ਦੀ ਸਰਕਾਰ ਦੀ ਅਸੀਂ ਸਖਤ ਸ਼ਬਦਾਂ ਨਾਲ ਨਿੰਦਿਆ ਕਰਦੇ ਹਾਂ। ਇਸ ਕਰਕੇ ਸੰਯੁਕਤ ਮੋਰਚਾ ਕੀ ਲਿਖਦਾ ਆਉਣ ਵਾਲੀ ਮੀਟਿੰਗ ਦੇ ਵਿੱਚ, ਇਹ ਸੰਘਰਸ਼ ਤਕੜੇ ਹੋਣਗੇ। ਅੱਜ ਸਾਰੇ ਪੰਜਾਬ ਦੇ ਵਿੱਚ ਪਲਾਜੇ ਫਰੀ ਨੇ, ਅੱਜ ਤਿੰਨ ਚਿਹਰਿਆਂ ਦੇ ਵਰਗੇ ਬੈਠੇ ਆ, ਦੂਜੇ ਚਿਹਰੇ ਛੋਟੇ ਨੇ ਜਿਹੜੇ, ਉਹ ਸੰਯੁਕਤ ਮੋਰਚੇ ਨੇ ਵੀ ਐਲਾਨ ਕਰਤਾ, ਸਾਰਿਆਂ ਦੇ ਵਰਗੇ ਬੈਠਾਂਗੇ। ਆਉਣ ਵਾਲੇ ਦਿਨਾਂ 'ਚ ਵੋਟਾਂ 'ਚ ਬੰਦ ਕਰ ਦਿਆਂਗੇ।
ਹੁਣ ਜਥੇਬੰਦੀ ਕੀ ਫੈਸਲਾ ਲੈਣ ਜਾ ਰਹੀ ਹੈ, ਕਿਉਂਕਿ ਨਰਿੰਦਰਪਾਲ ਸਿੰਘ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਰਜਿੰਦਰ ਹਸਪਤਾਲ ਦੇ ਵਿੱਚ, ਕੀ ਜਥੇਬੰਦੀ ਕੋਈ ਤਿੱਖਾ ਫੈਸਲਾ ਜਾਂ ਕੁਝ ਕਰਨ ਜਾ ਰਹੀ ਹੈ?
ਮਜਬੂਰ ਕਰਾਂਗੇ ਪੰਜਾਬ ਦੀ ਸਰਕਾਰ ਨੂੰ, ਕੋਈ ਦਿੱਕਤ ਨਹੀਂ। ਮੁਆਵਜ਼ਾ ਵੀ ਲਵਾਂਗੇ, ਕਰਜ਼ੇ ਦੇ ਲੀਕ ਵੀ ਮਰਵਾਵਾਂਗੇ, ਨੌਕਰੀ ਵੀ ਲਵਾਂਗੇ, ਪਹਿਲਾਂ ਵੀ ਲੈਤੀਆਂ ਨੇ, ਰਹਿੰਦੀਆਂ ਵੀ ਲਵਾਂਗੇ। ਇਸ ਕਰਕੇ ਆਹ ਸੰਘਰਸ਼ ਨੇ ਸਾਡੇ ਕੋਲੇ, ਹੋਰ ਤਾਂ ਕੁਛ ਹੀ ਨਹੀਂ। ਸੰਘਰਸ਼ ਹੀ ਵਿੱਢਾਂਗੇ, ਤਕੜਾ ਵੀ ਵਿੱਢਾਂਗੇ। ਆ ਹੁਣ ਤੁਸੀਂ ਦੇਖਿਆ ਬਾਥਰੂਮ ਨਹੀਂ ਇੱਥੋਂ ਦੀ ਹਕੂਮਤ ਨੇ ਸਾਫ਼ ਕੀਤੇ, ਜਦੋਂ ਕਰੜਾ ਸਟੈਂਡ ਲੈ ਲਿਆ ਫਿਰ ਹੋ ਗਿਆ ਪ੍ਰਬੰਧ। ਇਸ ਕਰਕੇ ਅਸੀਂ ਕੋਈ ਇਹੋ ਜਿਹੇ ਤਾਂ ਹੈ ਨਹੀਂ, ਅਸੀਂ ਪੂਰੀ ਚੇਤਾਵਨੀ ਦੇ ਕੇ, ਪੂਰਾ ਸਮਾਂ ਦੇ ਕੇ ਅਸੀਂ ਜਿਹੜਾ ਬੜਾ ਤਿੱਖਾ ਸੰਘਰਸ਼ ਹੈ ਬਾਅਦ ਚ ਕਰਦੇ ਹਾਂ, ਜੇ ਨਹੀਂ ਸਾਡੀ ਗੱਲ ਸੁਣਦਾ ਕੋਈ। ਇਸ ਕਰਕੇ ਸਾਡੀ ਮਜਬੂਰੀ ਹੁੰਦੀ ਹੈ, ਮੁਆਵਜ਼ਾ ਵੀ ਲਵਾਂਗੇ ਤੇ ਮੰਗਾਂ ਵੀ ਮਨਾਵਾਂਗੇ।
ਤਾਂ ਮੁਆਵਜ਼ੇ ਦੀ ਮੰਗ ਵੀ ਕੀਤੀ ਜਾ ਰਹੀ ਹੈ ਕਿ ਜਿਹੜੇ ਕਿਸਾਨ ਦੀ ਮੌਤ ਹੋਈ ਹੈ ਇਸ ਪ੍ਰਦਰਸ਼ਨ ਦੇ ਵਿੱਚ ਕੱਲ ਰਾਤ ਨੂੰ, ਉਸ ਨੂੰ ਮੁਆਵਜ਼ਾ ਦਿੱਤਾ ਜਾਵੇ, ਖਾਸ ਤੌਰ ਤੇ ਗੱਲ ਕੀਤੀ ਜਾ ਰਹੀ ਹੈ। ਲੇਕਿਨ ਹਾਲੇ ਤੱਕ ਕੋਈ ਵੀ ਪ੍ਰਸ਼ਾਸਨ ਦੇ ਵੱਲੋਂ ਤਾਲਮੇਲ ਨਹੀਂ ਕੀਤਾ ਗਿਆ, ਇਹ ਖਾਸ ਤੌਰ ਤੇ ਕਿਸਾਨ ਆਗੂਆਂ ਦੇ ਵੱਲੋਂ ਆਖਿਆ ਜਾ ਰਿਹਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, ਪਟਿਆਲਾ।